Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜ਼ਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਅੱਜ ਦੀ ਇਸ ਵੀਡੀਓ ਸਿਰਫ ਉਹਨਾਂ ਲੋਕਾਂ ਲਈ ਹੈ ਜੋ ਸਾਈਂ ਜੀ ਨੂੰ ਸੱਚੇ ਦਿਲੋਂ ਮੰਨਦੇ ਨੇ। ਉਹ ਇਹ ਵੀਡੀਓ ਵੇਖ ਸਕਦੇ ਨੇ, ਬਾਕੀ ਇਸ ਵੀਡੀਓ ਨੂੰ ਛੱਡ ਕੇ ਜਾ ਸਕਦੇ ਨੇ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਇੱਕ ਅਜਿਹੀ ਗੱਲ ਸਾਂਝੀ ਕਰਾਂਗੇ ਕਿ ਆਪਾਂ ਨੂੰ ਵੀਰਵਾਰ ਵਾਲੇ ਦਿਨ ਇੱਕ ਅਜਿਹਾ ਕੰਮ ਕਰਨਾ ਚਾਹੀਦਾ ਹੈ ਜਿਸ ਦੇ ਨਾਲ ਆਪਣੇ ਕੋਲ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ ਤੇ ਪੀਰ ਮੁਰਸ਼ਦ ਆਪਣੀ ਕਿਰਪਾ ਆਪਣੇ ਤੇ ਬਣਾਈ ਰੱਖਣਗੇ। ਸਾਈਂ ਜੀ ਵੀ ਵੀਰਵਾਰ ਵਾਲੇ ਦਿਨ ਇਹ ਕੰਮ ਜ਼ਰੂਰ ਕਰਦੇ ਸੀ ਤੇ ਆਪਾਂ ਨੂੰ ਵੀ ਸਿੱਖ ਕੇ ਆਪਣੀ ਜ਼ਿੰਦਗੀ ਵਿੱਚ ਇਹ ਕੰਮ ਕਰਨਾ ਚਾਹੀਦਾ ਤਾਂ ਜੋ ਆਪਾਂ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ ਰਹੀਏ, ਆਪਣੇ ਕੋਲ ਕਿਸੇ ਵੀ ਚੀਜ਼ ਦੀ ਕਮੀ ਨਾ ਰਵੇ। ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸੇ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਜਿਵੇਂ ਕਿ ਤੁਹਾਨੂੰ ਪਤਾ ਹੈ, ਵੀਰਵਾਰ ਵਾਲੇ ਦਿਨ ਨੂੰ ਪੀਰਾਂ ਫਕੀਰਾਂ ਦਾ ਵਾਰ ਕਿਹਾ ਜਾਂਦਾ ਹੈ। ਇਸੇ ਕਰਕੇ ਜੋ ਵੀ ਉਹਨਾਂ ਦੇ ਸੱਚੇ ਮੁਰੀਦ ਹੁੰਦੇ ਨੇ, ਉਹਨਾਂ ਨੂੰ ਵੀਰਵਾਰ ਵਾਲੇ ਦਿਨ ਇੱਕ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਇਹ ਇੱਕ ਕੰਮ ਬਹੁਤ ਹੀ ਜ਼ਿਆਦਾ ਖਾਸ ਹੈ, ਇਸੇ ਕਰਕੇ ਇਸ ਗੱਲ ਦੀ ਚਰਚਾ ਆਪਾਂ ਅੰਤ ਵਿੱਚ ਜ਼ਰੂਰ ਕਰਾਂਗੇ। ਇਸ ਕੰਮ ਕਰਨ ਤੋਂ ਪਹਿਲਾਂ ਦੋ ਤਿੰਨ ਕੰਮ ਇਹੋ ਜਿਹੇ ਨੇ ਜੋ ਇਸ ਕੰਮ ਕਰਨ ਤੋਂ ਪਹਿਲਾਂ ਕਰਨੇ ਚਾਹੀਦੇ ਨੇ। ਉਹ ਦੋ ਤਿੰਨ ਕੰਮ ਕਿਹੜੇ ਨੇ? ਸਭ ਤੋਂ ਪਹਿਲਾ ਕੰਮ ਕਿ ਜੋ ਵੀ ਪੀਰਾਂ ਫਕੀਰਾਂ ਨੂੰ ਸੱਚੇ ਦਿਲੋਂ ਮੰਨਦਾ ਹੈ, ਉਹਨਾਂ ਦੀ ਇਬਾਦਤ ਕਰਦਾ ਹੈ, ਵੀਰਵਾਰ ਵਾਲੇ ਦਿਨ ਘਰ ਵਿੱਚ ਜੋ ਵੀ ਪੀਰਾਂ ਦਾ ਸਥਾਨ ਹੁੰਦਾ ਹੈ, ਜਿੱਥੇ ਬੈਠ ਕੇ ਉਹ ਬੰਦਗੀ ਕਰਦੇ ਨੇ ਤੇ ਉਹਨਾਂ ਨੇ ਆਪਣੇ ਪੀਰਾਂ ਮੁਰਸ਼ਿਦਾਂ ਦੇ ਸਰੂਪ ਲਾਏ ਹੁੰਦੇ ਨੇ, ਉਹਨਾਂ ਦੀ ਸਫਾਈ ਕਰਨੀ ਚਾਹੀਦੀ ਹੈ। ਜੇਕਰ ਉੱਥੇ ਧੂਲ ਮਿੱਟੀ ਹੈ ਜਾਂ ਤੁਹਾਨੂੰ ਲੱਗਦਾ ਹੈ ਉੱਥੇ ਸਫਾਈ ਕਰਨ ਵਾਲੀ ਹੈ, ਵੈਸੇ ਤਾਂ ਇਹ ਕੰਮ ਰੋਜ਼ ਕਰਨਾ ਚਾਹੀਦਾ ਹੈ, ਪਰ ਜੇਕਰ ਰੋਜ਼ ਨਹੀਂ ਹੁੰਦਾ, ਟਾਈਮ ਨਹੀਂ ਮਿਲਦਾ, ਇਹ ਕੰਮ ਵੀਰਵਾਰ ਵਾਲੇ ਦਿਨ ਜ਼ਰੂਰ ਕਰਨਾ ਚਾਹੀਦਾ ਹੈ। ਕਿਉਂਕਿ ਸਾਈਂ ਜੀ ਵੀ ਕਹਿੰਦੇ ਸੀ, ਜਹਾਂ ਸਫਾਈ ਵਹਾਂ ਖੁਦਾਈ। ਜਿੱਥੇ ਸਫਾਈ ਹੁੰਦੀ ਹੈ ਉੱਥੇ ਰੱਬ ਦਾ, ਪੀਰਾਂ ਦਾ, ਮੁਰਸ਼ਿਦਾਂ ਦਾ ਵਾਸ ਜ਼ਰੂਰ ਹੁੰਦਾ। ਹੁਣ ਗੱਲ ਕਰਦੇ ਹਾਂ ਦੂਸਰੇ ਕੰਮ ਦੀ, ਜੋ ਆਪਾਂ ਨੂੰ ਵੀਰਵਾਰ ਵਾਲੇ ਦਿਨ ਜ਼ਰੂਰ ਕਰਨਾ ਚਾਹੀਦਾ ਹੈ। ਆਪਣੇ ਪੀਰ ਮੁਰਸ਼ਿਦ ਨੇ ਆਪਾਂ ਨੂੰ ਕਿੰਨਾ ਵਧੀਆ ਜ਼ਿੰਦਗੀ ਦਿੱਤੀ ਹੈ, ਆਪਾਂ ਨੂੰ ਕਿੰਨਾ ਸੋਹਣਾ ਸਮਾਂ ਬਖਸ਼ਿਆ ਹੈ, ਉਹਨਾਂ ਉਹਨਾਂ ਸਮਿਆਂ ਵਿੱਚੋਂ ਥੋੜ੍ਹਾ ਸਮਾਂ ਆਪਾਂ ਨੂੰ ਪੀਰਾਂ ਮੁਰਸ਼ਿਦਾਂ ਲਈ ਵੀ ਕੱਢਣਾ ਚਾਹੀਦਾ। ਵੈਸੇ ਤਾਂ ਇਹ ਕੰਮ ਆਪਾਂ ਨੂੰ ਰੋਜ਼ ਕਰਨਾ ਚਾਹੀਦਾ ਹੈ ਤਾਂ ਜ਼ਿਆਦਾ ਚੰਗਾ ਹੈ, ਪਰ ਫਿਰ ਵੀ ਜੇ ਆਪਾਂ ਇਹ ਕੰਮ ਵੀਰਵਾਰ ਵਾਲੇ ਦਿਨ ਕਰਦੇ ਹਾਂ ਤਾਂ ਵੀ ਤਾਂ ਫਿਰ ਬਹੁਤ ਵਧੀਆ। ਪੀਰਾਂ ਮੁਰਸ਼ਿਦਾਂ ਨੇ ਆਪਾਂ ਨੂੰ ਇੰਨਾ ਸੋਹਣਾ ਸਰੀਰ ਦਿੱਤਾ ਹੈ, ਆਪਣੇ ਪੀਰਾਂ ਮੁਰਸ਼ਿਦਾਂ ਲਈ ਘਟਾ ਘਾਟਾ ਜਾਂ ਅੱਧਾ ਘੰਟਾ ਜ਼ਰੂਰ ਕੱਢੋ, ਉਹਨਾਂ ਨਾਲ ਬੈਠ ਕੇ ਗੱਲਾਂ ਕਰੀਏ, ਉਹਨਾਂ ਦੀ ਇਬਾਦਤ ਕਰੀਏ, ਤਾਂ ਜੋ ਪੀਰ ਮੁਰਸ਼ਦ ਆਪਣੇ 'ਤੇ ਕਿਰਪਾ ਕਰਦੇ ਰਹਿਣ। ਕਿਉਂਕਿ ਜੋ ਪੀਰ ਮੁਰਸ਼ਦ ਹੁੰਦੇ ਨੇ, ਉਹ ਸਿਰਫ ਆਪਣੇ ਮੁਰੀਦਾਂ ਦੇ ਪਿਆਰ ਦੇ ਭੁੱਖੇ ਹੁੰਦੇ ਨੇ। ਜੋ ਇਨਸਾਨ ਉਹਨਾਂ ਦੀ ਸ਼ਰਧਾ ਕਰਦਾ ਹੈ, ਉਹਨਾਂ ਦੀ ਇਬਾਦਤ ਕਰਦਾ ਹੈ, ਪੀਰਾਂ ਪੀਰ ਮੁਰਸ਼ਦ ਫਿਰ ਉਹਨਾਂ ਨੂੰ ਬਹੁਤ ਕੁਝ ਦਿੰਦੇ ਨੇ। ਹੁਣ ਗੱਲ ਕਰਦੇ ਹਾਂ ਉਸ ਖਾਸ ਕੰਮ ਦੀ ਜੋ ਸਾਈਂ ਜੀ ਵੀ ਕਰਦੇ ਸੀ ਅਤੇ ਆਪਾਂ ਨੂੰ ਵੀ ਕਰਨਾ ਚਾਹੀਦਾ ਹੈ। ਦਾਤਾ ਜੀ ਦੀ ਰੀਸ ਤਾਂ ਆਪਾਂ ਨਹੀਂ ਕਰ ਸਕਦੇ, ਪਰ ਉਹਨਾਂ ਤੋਂ ਆਪਾਂ ਕੁਝ ਸਿੱਖ ਜ਼ਰੂਰ ਸਕਦੇ ਹਾਂ, ਆਪਣੀ ਜ਼ਿੰਦਗੀ ਵਿੱਚ ਅਪਲਾਈ ਕਰ ਸਕਦੇ ਹਾਂ, ਤਾਂ ਜੋ ਆਪਣੀ ਜ਼ਿੰਦਗੀ ਵਧੀਆ ਬਤੀਤ ਹੋ ਸਕੇ। ਵੀਰਵਾਰ ਵਾਲੇ ਦਿਨ ਸਾਈਂ ਜੀ ਇੱਕ ਵੱਡਾ ਬੈਗ ਪੈਸਿਆਂ ਦਾ ਭਰ ਲੈਂਦੇ ਸੀ ਅਤੇ ਜੋ ਵੀ ਦਾਤਾ ਜੀ ਦੇ ਦਰਬਾਰ 'ਤੇ ਸਲਾਮ ਕਰਨ ਆਉਂਦਾ, ਜਿਹਨੂੰ ਵੀ ਪੈਸਿਆਂ ਦੀ ਲੋੜ ਹੁੰਦੀ ਸੀ, ਸਾਈਂ ਜੀ ਉਹਨਾਂ ਨੂੰ ਪੈਸੇ ਦੇ ਦਿੰਦੇ ਸੀ। ਜੇਕਰ ਆਪਾਂ ਇਹ ਗੱਲ ਤੋਂ ਕੁਝ ਨਾ ਕੁਝ ਸਿੱਖੀਏ, ਵੀਰਵਾਰ ਵਾਲੇ ਦਿਨ ਜੋ ਵੀ ਆਪਣੇ ਤੋਂ ਪੈਸੇ ਹੁੰਦੇ ਨੇ, ਜੋ ਵੀ ਆਪਾਂ ਕਮਾਇਆ ਹੁੰਦਾ ਹੈ, ਦਾਤਾ ਜੀ ਦੀ ਰਹਿਮਤ ਨਾਲ ਉਸ ਵਿੱਚੋਂ ਆਪਾਂ ਕੁਝ ਨਾ ਕੁਝ ਦਾਨ ਜ਼ਰੂਰ ਕਰੀਏ। ਜਿਨ੍ਹਾਂ ਨੂੰ ਪੈਸਿਆਂ ਦੀ ਲੋੜ ਹੈ, ਆਪਾਂ ਦਈਏ, ਤਾਂ ਦਾਤਾ ਜੀ ਜੋ ਆਪਾਂ ਪੈਸੇ ਦਿੰਦੇ ਹਾਂ, ਤਾਂ ਦਾਤਾ ਜੀ ਆਪਾਂ ਨੂੰ ਦਸ ਗੁਣਾ ਵਧਾ ਕੇ ਦਿੰਦੇ ਨੇ। ਇੱਕ ਵਾਰੀ ਇਹ ਕੰਮ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਕਰਿਓ। ਜੇਕਰ ਤੁਹਾਨੂੰ ਇਹ ਕੰਮ ਚੰਗਾ ਲੱਗਿਆ, ਫਿਰ ਇਹ ਕੰਮ ਜ਼ਰੂਰ ਕਰਿਓ, ਇਹ ਕੰਮ ਨੂੰ ਅੱਗੇ ਵੀ ਵਧਾਇਓ। ਇਹ ਸੀ ਉਹ ਕੰਮ ਜੋ ਇੱਕ ਸੱਚੇ ਮੁਰੀਦ ਨੂੰ ਵੀਰਵਾਰ ਵਾਲੇ ਦਿਨ ਕਰਨਾ ਚਾਹੀਦਾ ਹੈ। ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੇ ਵੀਰਵਾਰ ਵਾਲੇ ਦਿਨ ਕਿਹੜਾ ਕੰਮ ਕਰਦੇ ਹੋ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਹੋਰ ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਸਾਡਾ ਆਤਮ ਵਿਸ਼ਵਾਸ ਵੱਧ ਸਕੇ ਤੇ ਤੁਹਾਡੇ ਲਈ ਹੋਰ ਵੀਡੀਓ ਲੈ ਕੇ ਆਉਂਦੇ ਰਹੀਏ। ਜੈ ਸਾਈਂ ਦੀ।